ਗੱਲਬਾਤ ਖੂਕ ਕੋਟਾ ਕਮ ਨੇ ਲੈ ਚ ਲੜਾਈ ਹੋਈ ਸੀ ਉਦੋਂ ਵੀ ਇਹਦਾ ਸਿਰਸੂਰ ਪਾੜਿਆ ਸੀਗਾ ਅਸੀਂ ਕੋਹ ਨਹੀਂ ਕੀਤਾ ਹਸਪਤਾਲ ਦਾਖਲ ਕਰਾ ਆ ਗਿਆ ਕਿੰਨੇ ਡੈੱਡ ਬੋਡੀ ਪਈ ਆ ਤੇ ਅਸੀਂ ਮੌਕੇ ਤੇ ਆਏ ਆ ਇਹਦੀ شناخت ਹੋਈ ਆ ਰਾਣਾ ਅਸੀਂ ਹੁਣ ਬੋਡੀ ਨੂੰ ਲੈ ਚੱਲੇ ਆ ਹਸਪੀਟਲ ਉਥੋਂ ਪੋਸਟਮਾਰਟਮ ਕਰਾ ਕੇ ਫਿਰ ਜੋ ਵੀ ਤੱਥ ਸਾਹਮਣੇ ਆਉਣਗੇ ਉਸ ਮੁਤਾਬਕ ਕਾਰਵਾਈ ਰਾ ਪਿੰਡ ਲਖੋ ਵਾਲਾ ਮੇਰੇ ਵਾਰਸ ਵਸੀ ਗੱਲ ਬਾਤ ਫੂਕੋ ਚੱਕ ਮੇਲੇ ਚ ਲੜਾਈ ਹੋਈ ਸੀ ਉਦੋਂ ਵੀ ਇਹਦਾ ਸਿਰਸੂਰ ਪਾੜਿਆ ਸੀਗਾ ਫਾਹੀ ਕੋਹ ਨਹੀਂ ਕੀਤਾ ਅਖਤਾਲ ਦਾਖਲ ਕਰਾ ਆ ਗਿਆ ਆ ਕੱਲ 11 ਵਜੇ ਕਰੋ ਗਿਆ ਵਾ ਹਾਂਜੀ ਇਹਦਾ ਨਾ ਅਸਲ ਨਾਮ ਰਾਣਾ ਵਾ ਉਹਦਾ ਬਖਤ ਦਿਨੀ ਕਹਿੰਦੇ ਆ ਹਾਏ ਵਾ ਗੱਲ ਬਾਤ ਕਾਰੀ ਹੋਈ ਆ ਪਿੰਡ ਸੁਣਾ ਗਿਆ ਵਾ ਤੇ ਅਸੀਂ ਆਏ ਆ ਹਾਏ ਵਾਹ ਕਿਦਾਂ ਗਿਆ ਸੀ ਕਿੱਥੇ ਕੱਲ 11 ਵਜੇ ਗਿਆ ਵਾ ਕਰੋ ਐਂਦਾ ਮੈਂ ਦਾੜੀ ਕਰਾਵਾ ਹਾਏ ਵਾਹ ਉਸ ਵੱਲ ਨਹੀਂ ਪਹੁੰਚਿਆ ਕੱਲ ਹੀ ਪਹੁੰਚਿਆ ਫੋਨ ਵੀ ਬੰਦ ਹੁੰਦਾ ਰਿਹਾ ਵਾ ਹਾਏ ਕਿਤੇ ਕੋਈ ਲੱਗਦਾ ਛੱਤ ਤੇ ਸ਼ਾਕ ਕੇ ਕਾਤੇ ਹੋਏ ਲੜਿਆ ਰਹੇ ਹੋਰ ਕਾਹਦਾ ਸ਼ਾਕਾ ਕੀ ਚੰਦੇ ਕੁਝ ਹੋਇਆ ਹੋਰ ਇੱਥੇ ਆਪਣੀ ਕਾਰਵਾਈ ਹੁਣ ਕਰਨ ਥਾਰੀ हां जी ਇਹ ਵੀ ਅੱਜ ਸਾਨੂੰ ਤਲਾਹ ਮਿਲੀ ਸੀ ਵੀ ਇੱਕ ਨਾ ਡੈੱਡ ਬਾਡੀ ਪਈ ਹੈ ਤੇ ਅਸੀਂ ਮੌਕੇ ਤੇ ਆਏ ਆ ਦੀ ਛਲਾਫ ਕਰੀਆ ਰਾਣਾ ਪੁੱਤਰ वारसम ਸਿੰਘ ਪਿੰਡ ਲਖੋਆ ਤੇ ਅਸੀਂ ਉਹ ਬਾਡੀ ਨੂੰ ਲੈ ਚਲੇ ਹਸਪੀਟਲ ਉਥੋਂ ਪੋਸਟਮਾਰਟਮ ਕਰਾ ਕੇ ਫਿਰ ਜੋ ਵੀ ਤੱਥ ਸਾਹਮਣੇ ਆਉਣਗੇ ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ ਗਲਬਾਖੂ ਕੋਟਾ ਕਬ ਮੇਲੇ ਤੇ ਲੜਾਈ ਹੋਈ ਸੀ ਉਹਦਾ ਸਿਰਸੁਰ ਪਾੜਿਆ ਹੀਗਾ ਆਹੇ ਕੋਹ ਨਹੀਂ ਕਿ ਤਾਰ ਤਾਰ ਦਾਖਲ ਕਰਾ ਆ ਗਿਆ ਕਿ ਨਾ ਡੈੱਡ ਬੋਡੀ ਪਈ ਆ ਤੇ ਅਸੀਂ ਮੌਕੇ ਤੇ ਆਏ ਆ ਇਹਦੀ شناخت ਹੋਈ ਆ ਰਾਣਾ ਅਸੀਂ ਹੁਣ ਬੋਡੀ ਨੂੰ ਲੈ ਚੱਲੇ ਆ ਹਸਪੀਟਲ ਉਥੋਂ ਪੋਸਟਮਾਰਟਮ ਕਰਾ ਕੇ ਫਿਰ ਜੋ ਵੀ ਤੱਤ ਸਾਹਮਣੇ ਆਉਣਗੇ ਉਸ ਮੁਤਾਬਕ ਕਾਰਵਾਈ ਕੀਤੀ ਫੇਰਾ ਪਿੰਡ ਲਖੋਵਾਲ ਨਾਲ ਮੇਰੇ ਵਾਸਤੇ ਵਸੀ ਗੱਲਬਾਤ ਖੂਕੋ ਚੱਕ ਮੇਲੇ ਤੇ ਲੜਾਈ ਹੋਈ ਸੀ ਉਦੋਂ ਵੀ ਇਹਦਾ ਸਿਰਸੂਰ ਪਾੜਿਆ ਹੀਗਾ ਫਾਹੀ ਕੋਹ ਨਹੀਂ ਕੀਤਾ ਹਸਪਤਾਲ ਦਾਖਲ ਕਰਾ ਆ ਗਿਆ ਆ ਕੱਲ 11 ਵਜੇ ਕਰੋ ਗਿਆ ਵਾ ਹਾਂ ਜੀ ਇਹਦਾ ਨਾਮ ਅਸ਼ਲ ਨਾਮ ਰਾਣਾ ਉਹਦਾ ਬਖਤ ਦਿਨੀ ਕਹਿੰਦੇ ਆ ਹਾਏ ਵਾਹ ਚੱਲ ਬਤਾਈ ਚੱਲ ਇਹ ਗੱਲ ਬਾਤ ਕਾਦੀ ਹੋਈ ਆ ਪਿੰਡ ਸੁਣਾ ਗਿਆ ਵਾ ਤੇ ਅਸੀਂ ਆਏ ਆ ਹਾਏ ਵਾਹ ਕਿੱਦਣ ਗਿਆ ਸੀ ਕਿ ਕੱਲ 11 ਵਜੇ ਗਿਆ ਵਾ ਕਰੋ ਐਡਾ ਮੈਂ ਦਾੜੀ ਕਰਾਵਾ ਹਾਏ ਵਾਹ ਤੇ ਉਸ ਬੰਨੇ ਪਹੁੰਚਿਆ ਪੰਨਾ ਹੀ ਪਹੁੰਚਾ ਫੋਨ ਵੀ ਬੰਦ ਹੁੰਦਾ ਰਿਹਾ ਵਾ ਹਾਏ ਕਿਤੇ ਕੋਈ ਲੱਗਦਾ ਛਤ ਤੇ ਸ਼ਾਕ ਕੇ ਕਾਤੇ ਹੋਏ ਲੜਿਆ ਰਹੇ ਹੋਰ ਕਾਤੇ ਸ਼ਾਕਾ ਕੀ ਚੰਦੇ ਕੁਝ ਹੋਇਆ ਕੋਈ ਤੇ ਨਾਪੜੀ ਕਾਰਵਾਈ ਹੁਣ ਕਰਨ ਸਾਰੀ हां जी ਅੱਜ ਸਾਨੂੰ ਤਲਾਹ ਮਿਲੀ ਸੀ ਵੀ ਇੱਕ ਨਾ ਡੈੱਡ ਬਾਡੀ ਪਈ ਹੈ ਤੇ ਅਸੀਂ ਮੌਕੇ ਤੇ ਆਏ ਆ ਦੀ ਛਲਾਫ ਕਰੀ ਜਾਂ ਰਾਣਾ ਪੁੱਤਰワਰਸ ਸਿੰਘ ਪਿੰਡ ਲਖੋਆ ਤੇ ਅਸੀਂ ਉਹ ਬਾਡੀ ਨੂੰ ਲੈ ਚਲੇ ਹਸਪੀਟਲ ਉਥੋਂ ਪੋਸਟਮਾਰਟਮ ਕਰਾ ਕੇ ਫਿਰ ਜੋ ਵੀ ਤੱਥ ਸਾਹਮਣੇ ਆਉਣਗੇ ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ ਗਲਬਾਖੂ ਕੋਟਾ ਕਬ ਮੇਲੇ ਤੇ ਲੜਾਈ ਹੋਈ ਸੀ ਉਦੋਂ ਹੀ ਇਹਦਾ ਸਿਰਸੂਰ ਪਾੜਿਆ ਹੀਗਾ ਆਹੇ ਕੋਹ ਨਹੀਂ ਕਿ ਤਾਅ ਦਾਖਲ ਕਰਾ ਆ ਗਿਆ ਕਿਨਾਂ ਡੈਡ ਬੋਡੀ ਪਈ ਆ ਤੇ ਅਸੀਂ ਮੌਕੇ ਤੇ ਆਏ ਆ ਇਹਦੀ شناخت ਹੋਈ ਆ ਰਾਣਾ ਅਸੀਂ ਹੁਣ ਬੋਡੀ ਨੂੰ ਲੈ ਚੱਲੇ ਆ ਹਸਪੀਟਲ ਉਥੋਂ ਪੋਸਟਮਾਰਟਮ ਕਰਾ ਕੇ ਫਿਰ ਜੋ ਵੀ ਤੱਤ ਸਾਹਮਣੇ ਆਉਣਗੇ ਉਸ ਮੁਤਾਬਕ ਕਾਰਵਾਈ ਕੀਤੀ ਮੇਰਾ ਪਿੰਡ ਲਖੋਵਾਲੇ ਨਾਲ ਮੇਰੇ ਵਾਰਿਸ ਵਸੀ ਗੱਲਬਾਤ ਫੂਕੋ ਚੱਕ ਮੇਲੇ ਤੇ ਲੜਾਈ ਹੋਈ ਸੀ ਉਦੋਂ ਵੀ ਇਹਦਾ ਸਿਰਸੂਰ ਪਾੜਿਆ ਹੀਗਾ ਆਹੀ ਕੋਹ ਨਹੀਂ ਕੀਤਾ ਹਸਪਤਾਲ ਦਾਖਲ ਕਰਾ ਆ ਗਿਆ ਆ ਕੱਲ 11 ਵਜੇ ਕਰੋ ਗਿਆ ਆ ਹਾਂ ਜੀ ਇਹਦਾ ਨਾਮ ਅਸ਼ਲ ਨਾਰਾ ਰਾਣਾ ਉਹਦਾ ਬਖਤ ਦਿਨੀ ਕਹਿੰਦੇ ਆ ਹਾਏ ਵਾਹ ਚੱਲ ਬਤਾਈ ਚੱਲ ਇਹ ਗੱਲ ਬਾਤ ਕਾਹੀ ਹੋਣੀ ਆ ਪਿੰਡ ਸੁਣਾ ਗਿਆ ਵਾ ਤੇ ਅਸੀਂ ਆਏ ਆ ਹਾਏ ਵਾਹ ਕਿੱਧਰ ਗਿਆ ਸੀ ਕਿੱਥੇ ਕੱਲ 11 ਵਜੇ ਗਿਆ ਵਾ ਕਰੋ ਐਂਦਾ ਮੈਂ ਦਾੜੀ ਕਰਾਵਾ ਹਾਏ ਵਾਹ ਤੇ ਉਸ ਬੰਨੇ ਪਹੁੰਚਿਆ ਲੈ ਆਈ ਪਹੁੰਚਾ ਫੋਨ ਵੀ ਬੰਦ ਹੁੰਦਾ ਰਿਹਾ ਵਾ ਹਾਏ ਕਿਤੇ ਕੋਈ ਲੱਗਦਾ ਛਤ ਤੇ ਸ਼ਾਕ ਕੇ ਕਾਤੇ ਹੋਏ ਲੜਿਆ ਰਹੇ ਹੋਰ ਕਾਤੇ ਸ਼ਾਕਾ ਕੀ ਚੰਦੇ ਕੁਝ ਹੋਇਆ ਹੋਰ ਇਥੇ ਨਾਪੜੀ ਕਾਰਵਾਈ ਹੁਣ ਕਰਨ ਸਾਰੀ हां जी ਇਹ ਵੀ ਅੱਜ ਸਾਨੂੰ ਤਲਾਹ ਮਿਲੀ ਸੀ ਵੀ ਇੱਕ ਨਾ ਡੈੱਡ ਬੋਡੀ ਪਈ ਆ ਤੇ ਅਸੀਂ ਮੌਕੇ ਤੇ ਆਏ ਆ ਦੀ شناخت ਵੀ ਆ ਰਾਣਾ ਪੁੱਤਰワਰਸ ਸਿੰਘ ਪਿੰਡ ਲਖੋਆ ਤੇ ਅਸੀਂ ਹੁਣ ਬੋਡੀ ਨੂੰ ਲੈ ਚਲੇ ਹਾਸਪੀਟਲ ਉਥੋਂ ਪੋਸਟਮਾਰਟਮ ਕਰਾ ਕੇ ਫਿਰ ਜੋ ਵੀ ਤੱਥ ਸਾਹਮਣੇ ਆਉਣਗੇ ਉਸ ਮੁਤਾਬਕ ਕਾਰਵਾਈ ਕੀਤੀ ਜਾਵੇ